2013 ਚ ਡੀਐਸਪੀ ਕੋਟਕਪੂਰਾ ਲੱਗ ਗਿਆ ਸਬ ਡਿਵੀਜ਼ਨ। ਉੱਥੇ ਬੜੀਆਂ ਦੋ ਤਿੰਨ ਹੀਨੀਅਸ ਵਾਰਦਾਤਾਂ ਹੋਈਆਂ ਕਿ ਟਰੱਕ ਖੋਹੇ ਗਏ। ਟਰੱਕਾਂ ਦੇ ਡਰਾਈਵਰ ਸੀਗੇ, ਉਹ ਬੇਹੋਸ਼ ਮਿਲੇ ਗਏ। ਮਤਲਬ ਸਾਨੂੰ ਸੀ ਕਿ ਬਹੁਤ ਵੱਡਾ ਗਰੋਹ ਹੋਊਗਾ ਇਹ, ਪਰ ਇੰਟਰਸਟਿੰਗਲੀ ਦੇਖੋ ਤੁਸੀਂ ਕਿ ਇੱਕ ਸਿੰਗਲ ਬੰਦੇ ਦਾ ਕੰਮ ਸੀਗਾ, ਇੱਕ ਆਦਮੀ ਦਾ। ਉਦੋਂ ਇੱਕ 91 ਆਉਂਦੀ ਸੀ ਗੋਲੀ, ਮੇਰੇ ਖਿਆਲ 'ਚ ਉਹ ਸੀਗੀ ਫੀਨੋਬਾਰਬੀਟੋਨ। ਉਹ ਇੱਕ ਗੋਲੀ ਬੰਦੇ ਨੂੰ ਕਹ ਲਓ ਜੀ ਬੇਹੋਸ਼ ਕਰ ਦਿੰਦੀ ਹੈ ਆਲਮੋਸਟ। ਵਿੱਚ ਉਹਦਾ ਡਰਾਈਵਰ ਤਾਂ ਉਹ ਵਿਚਾਰਾ ਮਰੇ ਲੱਭਿਆ ਵਿੱਚ ਉਹਦੇ। ਇੱਕ ਬੰਦਾ ਆਇਡੈਂਟੀਫਾਈ ਹੋ ਗਿਆ ਜਿਹੜਾ ਇੱਕ ਸਿੰਗਰ ਸੀਗਾ, ਰਿਮਾਂਡ ਮੂੰਡ ਲਿਆ ਉਹਨਾਂ ਦਾ ਵੀ। ਅਤੇ ਮੈਂ ਜਦੋਂ ਸ਼ਕਲ ਦੇਖੀ ਉਹਦੀ ਸਿੰਗਰ ਸਾਹਿਬ ਦੀ ਤਾਂ ਮੈਨੂੰ ਯਾਦ ਆ ਗਿਆ, ਮੈਂ ਕਿਹਾ ਯਾਰ ਤੂੰ ਇੱਕ ਕੈਸਟ ਕੱਢੀ ਸੀ ਚੱਕਵੇਂ ਗੀਤ, ਤੇਰੀ ਹੋਈ ਸੀ? ਕਹਿੰਦਾ ਹਾਂਜੀ ਮੇਰੀ ਹੋਈ ਸੀਗੀ। ਇਨਵੈਸਟੀਗੇਸ਼ਨ ਤੋਂ ਪਹਿਲਾਂ ਇੱਕ ਬੈਕਗਰਾਊਂਡ ਆ ਉਹਦੀ ਥੋੜ੍ਹੀ ਜਿਹੀ ਉਹਦਾ। ਅਸੀਂ ਉਦੋਂ ਸਬ ਇੰਸਪੈਕਟਰ ਹੁੰਦੇ ਸੀਗੇ ਅਤੇ ਤਿੰਨ ਚਾਰ ਦੋਸਤਾਂ ਦਾ ਸਾਡਾ ਬਣ ਗਿਆ ਪ੍ਰੋਗਰਾਮ ਵੀ ਮਨਾਲੀ ਘੁੰਮ ਕੇ ਆਉਣੇ। ਉਹਨਾਂ ਦਿਨਾਂ 'ਚ ਮਰੂਤੀ ਕਾਰਾਂ ਬਹੁਤ ਘੱਟ ਹੁੰਦੀਆਂ ਸੀ, ਨਵੀਂ ਨਵੀਆਂ ਮਰੂਤੀ 800 ਚੱਲੀਆਂ ਸੀਗੀਆਂ। ਤਾਂ ਸਾਡੇ ਕੋਲੇ ਮੋਸਟਲੀ ਉਹਨਾਂ ਕੋਲੇ ਸੀਗੀਆਂ ਜਿਨ੍ਹਾਂ ਦੇ ਵਿਆਹ ਹੋਏ ਸੀ ਅਤੇ ਵਿਆਹ 'ਚ ਜਿਹਨਾਂ ਨੂੰ ਦਾਜ 'ਚ ਮਿਲੀਆਂ ਹੋਈਆਂ ਸੀ ਇੱਕ ਦੋ ਨੂੰ, ਹੈਂ। ਹੋਰ ਕਿਸੇ ਕੋਲੇ ਮਰੂਤੀ ਕਾਰ ਨਹੀਂ ਹੁੰਦੀ ਸੀ। ਤਾਂ ਸਾਡਾ ਇੱਕ ਬੈਚਮੇਟ ਆ, ਉਹ ਨਵੀਂ ਕਿਸੇ ਸਰਪੰਚ ਦੀ ਮਰੂਤੀ ਕਾਰ ਮੰਗ ਕੇ ਲੈ ਆਇਆ, ਅਸੀਂ ਚੱਲ ਪਏ ਜੀ ਉਦੋਂ। ਅੱਛਾ, ਉਹਨਾਂ ਦਿਨਾਂ 'ਚ ਆਪਣੇ ਸਦੀਕ ਸਾਹਿਬ, ਮੁਹੰਮਦ ਸਦੀਕ ਅਤੇ ਰਣਜੀਤ ਕੌਰ ਜੀ, ਕੁਲਦੀਪ ਮਾਣਕ, ਦੀਦਾਰ ਸੰਧੂ, ਇਹ ਬੜੇ ਫੇਮਸ ਹੁੰਦੇ ਸੀਗੇ, ਸਾਡੇ ਬੜੇ ਫੇਵਰੇਟ ਸੀ। ਸਾਨੂੰ ਇਹਨਾਂ ਦੇ ਗਾਣੇ ਜ਼ੁਬਾਨੀ ਯਾਦ ਹੁੰਦੇ ਸੀ, ਮਤਲਬ ਹੁਣ ਵੀ ਯਾਦ ਨੇ। ਅਸੀਂ ਸਾਰੇ ਰਾਤ ਲਾਉਣੇ ਗਾਣੇ ਅਤੇ ਗਿਣਦੇ ਜਾਣਾ, ਗਾਉਂਦੇ ਜਾਣਾ ਨਾਲ। ਤਾਂ ਇੱਦਾਂ ਹੀ ਹੱਥ ਮਾਰਦੇ ਮਾਰਦੇ ਜਦੋਂ ਕੈਸਟਾਂ ਹੁੰਦੀਆਂ ਸੀਗੀਆਂ ਤਾਂ ਉਹਦੀ ਕਾਰ 'ਚੋਂ ਇੱਕ ਕੈਸਟ ਮਿਲੀ ਜਿਹਦੇ ਲਿਖਿਆ ਸੀ ਪੰਜਾਬੀ ਦੇ ਚੱਕਵੇਂ ਗੀਤ। ਉਹ ਹੈ ਵੀ ਚੱਕਵੇਂ ਸੀਗੇ, ਸਾਡੀ ਉਮਰ ਵੀ ਚੱਕਵੀਂ ਸੀ ਉਸ ਵੇਲੇ ਨਾ, ਗਾਣੇ ਸੁਣਨ ਲੱਗ ਗਏ ਸੀ ਉਹ, ਸਾਰੇ ਰਾਹ ਉਹੀ ਗਾਣੇ ਚੱਲਦੇ ਰਹੇ, ਚੱਕਵੇਂ ਗੀਤ। ਉਹਦੇ 'ਤੇ ਗਾਇਕ ਦੀ ਅਤੇ ਨਾਲ ਜਿਹੜੀ ਬੀਬਾ, ਮਤਲਬ ਦੋ ਗਾਣੇ ਸੀਗੇ ਸਾਰੇ, ਉਹਦੀ ਫੋਟੋ ਸੀਗੀ। ਚਲੋ ਇਹ ਗੱਲ ਹੋ ਗਈ। ਉਸ ਤੋਂ ਬਾਅਦ ਇਹ ਆਪਣੋ ਆਪਣੇ ਨੌਕਰੀਆਂ 'ਚ ਚੱਲਦੇ ਰਹੇ। ਮੈਂ 2006 'ਚ ਡੀਐਸਪੀ ਪ੍ਰਮੋਟ ਹੋ ਗਿਆ। ਡੀਐਸਪੀ ਪ੍ਰਮੋਟ ਹੋ ਕੇ ਮੈਂ 2013 'ਚ ਡੀਐਸਪੀ ਕੋਟਕਪੂਰਾ ਲੱਗ ਗਿਆ ਸਬ ਡਿਵੀਜ਼ਨ। ਉੱਥੇ ਬੜੀਆਂ ਦੋ ਤਿੰਨ ਹੀਨੀਅਸ ਵਾਰਦਾਤਾਂ ਹੋਈਆਂ ਕਿ ਟਰੱਕ ਖੋਹੇ ਗਏ, ਜਿਨ੍ਹਾਂ 'ਚ ਸਮਾਨ ਭਰਿਆ, ਜਿਵੇਂ ਕਿਸੇ 'ਚ ਘਿਓ ਹੈ, ਦਾਲਾਂ ਨੇ, ਸਿਲੰਡਰ ਨੇ। ਉੱਥੇ ਮੇਰੀ ਸਬ ਡਿਵੀਜ਼ਨ 'ਚ ਵੀ ਵਾਰਦਾਤਾਂ ਹੋਈਆਂ, ਆਸੇ ਪਾਸੇ ਵੀ ਵਾਰਦਾਤਾਂ ਦੋ ਤਿੰਨ ਹੋਈਆਂ। ਤਾਂ ਬੜਾ ਮੈਨੂੰ ਸੀਰੀਅਸਲੀ ਲਿਆ ਇਸ ਗੱਲ ਨੂੰ। ਤਾਂ ਉਹ ਜਿਹੜੇ ਟਰੱਕਾਂ ਦੇ ਡਰਾਈਵਰ ਸੀਗੇ, ਉਹ ਬੇਹੋਸ਼ ਮਿਲੇ ਗਏ। ਮਤਲਬ ਇੱਕ ਤਾਂ ਜਿਵੇਂ ਅੰਮ੍ਰਿਤਸਰ ਰੋਡ 'ਤੇ ਇੱਕ ਢਾਬਾ ਹੈਗਾ, ਉਹਦੇ ਸਾਹਮਣੇ ਇੱਕ ਰੈਸਟੋਰੈਂਟ ਦੇ ਵਿੱਚ ਮਿਲਿਆ ਬੇਹੋਸ਼, ਟਰੱਕ ਉਹਦਾ ਗਾਇਬ ਸੀਗਾ, ਦਾਲਾਂ ਛੋਲਿਆਂ ਦੀ ਦਾਲ ਦਾ ਭਰਿਆ ਉਹਦੇ ਰਾਜਸਥਾਨ ਤੋਂ ਆਇਆ ਸੀ। ਇੱਦਾਂ ਹੀ ਇੱਕ ਹੋਰ ਸੀਗਾ, ਉਹ ਵੀ ਬੇਹੋਸ਼ ਮਿਲਿਆ। ਉਹ ਦੋਨੇ ਜਾਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਉਹ ਐਡਮਿਟ ਸੀਗੇ। ਤੀਜੇ ਦਿਨ ਹੋਸ਼ ਆਈ ਉਹਨਾਂ ਨੂੰ। ਹੋਸ਼ ਆਉਣ 'ਤੇ ਉਹਨਾਂ ਨੇ ਦੱਸਿਆ ਕਿ ਇੱਕ ਬੰਦਾ ਹੈਗਾ, ਮਤਲਬ ਸਾਨੂੰ ਸੀ ਕਿ ਬਹੁਤ ਵੱਡਾ ਗਰੋਹ ਹੋਊਗਾ ਇਹ, ਪਰ ਇੰਟਰਸਟਿੰਗਲੀ ਦੇਖੋ ਤੁਸੀਂ ਕਿ ਇੱਕ ਸਿੰਗਲ ਬੰਦੇ ਦਾ ਕੰਮ ਸੀਗਾ, ਇੱਕ ਆਦਮੀ ਦਾ। ਉਹ ਕੀ ਕਰਦਾ ਸੀਗਾ, ਉਹਦੇ ਕੋਲੇ ਇੱਕ ਚਾਬੀਆਂ ਦਾ ਗੁੱਛਾ ਹੁੰਦਾ ਸੀ ਜਿਵੇਂ ਡਰਾਈਵਰਾਂ ਕੋਲੇ ਹੁੰਦਾ, ਅਤੇ ਨਾਲ ਇੱਕ ਮੋਢੇ 'ਤੇ ਪਰਨਾ ਹੁੰਦਾ ਸੀ। ਜਾਂ ਤਾਂ ਕੀ ਕਰਦਾ ਸੀ, ਟਰੱਕ ਵਾਲੇ ਨੂੰ ਹੱਥ ਦੇ ਕੇ ਰੋਕ ਲੈਂਦਾ ਸੀ ਉਹ ਵੀ ਬਈ ਮੇਰਾ ਟਰੱਕ ਖਰਾਬ ਹੋ ਗਿਆ, ਜਾਂ ਕਿਸੇ ਢਾਬੇ 'ਤੇ ਬਹਿੰਦਾ ਜਿੱਥੇ ਆਮ ਟਰੱਕ ਰੁਕਦੇ ਨੇ, ਡਰਾਈਵਰ ਚਾਹ ਪੀਂਦੇ ਆ, ਉੱਥੇ ਬਹਿ ਕੇ ਉਹ ਦੇਖਦਾ ਸੀ ਕਿਹੜੇ ਟਰੱਕ ਦੇ ਵਿੱਚ ਇਕੱਲਾ ਡਰਾਈਵਰ ਆ। ਬਹੁਤੇ ਵਾਰੀ ਬਹੁਤੇ ਖਰਚਾ ਖੁਰਚਾ ਬਚਾਉਣ ਦੇ ਮਾਰੇ ਇਕੱਲਾ ਹੀ ਡਰਾਈਵਰ ਲਈ ਫਿਰਦਾ ਹੁੰਦਾ। ਉਸ ਡਰਾਈਵਰ ਦੇ ਸਾਹਮਣੇ ਉਹਨੇ ਬਹਿ ਜਾਣਾ, ਉਹਦੇ ਨਾਲ ਗੱਲਬਾਤ ਕਰਨੀ ਅਤੇ ਐਵੇਂ ਹੀ ਜੇਬ 'ਚੋਂ ਇੱਕ ਪੋਟਲੀ ਜਿਹੀ ਕੱਢਣੀ, ਉਹ 'ਚ ਭੁੱਕੀ ਹੁੰਦੀ ਸੀ, ਪੋਪੀ ਹਸਕ ਜਿਹਨੂੰ ਆਪਾਂ ਕਹਿੰਦੇ ਹਾਂ, ਹਾਂ ਪੋਸਤ ਦੇ ਕ੍ਰਸ਼ ਕੀਤੇ ਹੋਏ ਡੋਡੇ। ਅਮੂਮਨ ਮੈਂ ਸਾਰੇ ਨਹੀਂ ਕਹਿੰਦਾ, ਪਰ ਮੋਸਟਲੀ ਡਰਾਈਵਰ ਕਈ ਵਾਰੀ ਭੁੱਕੀ ਭਾਕੀ ਆਮ ਖਾ ਲੈਂਦੇ ਨੇ, ਕਿਉਂਕਿ ਲੇਟ ਨਾਈਟ ਕੰਮ ਕਰਨਾ ਪੈਂਦਾ ਇਹਨਾਂ ਨੂੰ, ਲੰਮੇ ਜਾਂਦੇ ਨੇ ਜਦੋਂ, ਤਾਂ ਜੇ ਉੱਦਾਂ ਮਿਲ ਜੇ ਸਾਹਮਣੇ ਕਹ ਲਓ ਵੀ ਫਰੀ ਦੀ ਮਿਲਦੀ ਤਾਂ ਫਿਰ ਤਾਂ ਕੋਈ ਨਾ ਹੀ ਨਹੀਂ ਕਰਦਾ। ਉਹਨੇ ਇੱਦਾਂ ਹੀ ਖੋਲ੍ਹ ਕੇ ਬਹਿ ਜਾਣਾ ਪੋਟਲੀ ਜਿਹੀ ਵੀ, ਬਾਈ ਜੀ ਲਾਓਗੇ ਚਮਚਾ? ਤਾਂ ਅਗਲਾ ਕਹਿੰਦਾ ਚੱਲ ਲਾ ਲੈਂਦੇ ਹਾਂ। ਫਿਰ ਉਹਨੂੰ ਕਹਿਣਾ ਇੱਥੇ ਨਹੀਂ ਯਾਰ, ਆਪਾਂ ਇੱਥੇ ਤਾਂ ਕੋਈ ਐਵੇਂ ਕੋਈ ਸਪਾਟਾ ਬੈਠਾ ਹੁੰਦਾ, ਕੋਈ ਮੁਲਾਜ਼ਮ ਹੁੰਦਾ ਸਿਵਲ ਦੇ ਵਿੱਚ, ਆਪਾਂ ਐਂ ਕਰਦੇ ਹਾਂ, ਆਪਾਂ ਟਰੱਕ 'ਚ ਗੱਡੀ 'ਚ ਬਹਿ ਕੇ ਪੀਂਦੇ ਹਾਂ। ਦੋ ਕੱਪ ਚਾਹ ਦੇ ਔਡਰ ਕਰ ਦੇਣੇ ਉਹਨੇ ਅਤੇ ਗੱਡੀ 'ਚ ਬਹਿ ਕੇ ਉਹਨੇ ਜੀ ਉਹ ਭੁੱਕੀ ਵਾਲੀ ਪੋਟਲੀ ਖੋਲ੍ਹ ਲੈਣੀ। ਤਾਂ ਉਹਦੇ ਵਿੱਚ ਉਦੋਂ ਇੱਕ 91 ਆਉਂਦੀ ਸੀ ਗੋਲੀ, ਮੇਰੇ ਖਿਆਲ 'ਚ ਉਹ ਸੀਗੀ ਫਿਨੋਬਾਰਬੀਟੋਨ। ਬਾਰਬੀਚੂਰੇਟਸ ਹੁੰਦੇ ਨੇ ਇਹ ਜਿਹੜੇ ਬਹੁਤ ਸਟਰੋਂਗ ਹੁੰਦੇ ਨੇ, ਜਿਵੇਂ ਐਪੀਲੈਪਸੀ ਦੀ ਬਿਮਾਰੀ ਕਿਸੇ ਨੂੰ ਜਾਂ ਕੋਈ ਬਿਲਕੁਲ ਪਾਗਲ ਕੋਈ ਹੈਗਾ, ਉਹਨਾਂ ਨੂੰ ਦਿੰਦੇ ਨੇ ਡਾਕਟਰਸ, ਮਤਲਬ ਡਾਕਟਰ ਨੂੰ ਜ਼ਿਆਦਾ ਪਤਾ, ਪਰ ਉਹ ਸੈਡੇਟਿਵ ਹੁੰਦੇ ਨੇ ਬਹੁਤ ਜ਼ਿਆਦਾ। ਉਹ ਇੱਕ ਗੋਲੀ ਬੰਦੇ ਨੂੰ ਕਹ ਲਓ ਜੀ ਬੇਹੋਸ਼ ਕਰ ਦਿੰਦੀ ਹੈ ਆਲਮੋਸਟ। ਤਾਂ ਉਹ ਉਹਨੇ ਪੀਹ ਕੇ ਪਾਈਆਂ ਹੁੰਦੀਆਂ ਸੀ ਵਿੱਚ ਉਹਦੇ, ਉਹ ਭੁੱਕੀ ਦੇ ਵਿੱਚ। ਉਹਨੇ ਦੋ ਤਿੰਨ ਚਮਚੇ ਉਹਨਾਂ ਨੂੰ ਖਵਾ ਦੇਣੇ ਅਤੇ ਉਹ ਬੰਦੇ ਨੇ ਨਾਲ ਦੀ ਨਾਲ ਹੀ 5-7 ਮਿੰਟ 'ਚ ਲੁੜਕ ਜਾਣਾ ਉੱਥੇ। ਉਹਨੂੰ ਸੀਟ 'ਤੇ ਪਾ ਕੇ ਉਹਨੇ ਜਿਵੇਂ ਆਪਣਾ ਜਿਵੇਂ ਜਿਵੇਂ ਕੋਈ ਪਲੈਨਿੰਗ ਹੁੰਦੀ ਸੀ, ਉਹਨੇ ਉਹ ਟਰੱਕ ਲੁੱਟ ਕੇ ਅਤੇ ਇੱਧਰ ਕੋਈ ਸੀਗੇ ਬੰਦੇ ਚੋਰੀ ਦਾ ਸਮਾਨ ਲੈਂਦੇ ਸੀ, ਉਹਨਾਂ ਨਾਲ ਕੰਟੈਕਟ ਸੀ ਉਹਦਾ, ਕਿਤੇ ਟਰੱਕ ਵੀ ਵੇਚ ਦੇਣਾ, ਕਿਤੇ ਸਮਾਨ ਵੀ ਵੇਚ ਦੇਣਾ। ਇੱਦਾਂ ਹੀ ਹੋਇਆ, ਤਿੰਨ ਚਾਰ ਵਾਰਦਾਤਾਂ ਹੋਈਆਂ। ਸਭ ਤੋਂ ਹੀਨੀਅਸ ਹੋਈ ਇੱਕ ਜੈਤੋ ਦਾਣਾ ਮੰਡੀ ਦੇ ਵਿੱਚ ਸ਼ਾਇਦ ਘਿਓ ਦਾ ਟਰੱਕ ਸੀਗਾ, ਘਿਓ ਦੇ ਟੀਨਾਂ ਦਾ, ਉਹ ਵੀ ਵਿੱਚ ਉਹਦੇ ਡਰਾਈਵਰ ਤਾਂ ਉਹ ਵਿਚਾਰਾ ਮਰੇ ਲੱਭਿਆ ਵਿੱਚ ਉਹਦੇ, ਕਿਸੇ ਨੇ ਪੜਤਾਲਿਆ ਨਹੀਂ, ਬੇਹੋਸ਼ ਪਿਆ। ਉਸ ਦੇ ਮਗਰ ਲੱਗ ਗਏ ਅਸੀਂ। ਉਹ ਜਿੱਥੇ ਜਿੱਥੇ ਇਹੋ ਜਿਹੀਆਂ ਵਾਰਦਾਤਾਂ ਹੋਈਆਂ, ਸਾਰੇ ਅਸੀਂ ਉਹ ਮਤਲਬ ਸਪੋਟ ਆਇਡੈਂਟੀਫਾਈ ਕੀਤੇ। ਉੱਥੋਂ ਟਾਵਰ ਡੰਪ ਚੱਕੇ ਚੱਕੇ ਕਿ ਜਿਹੜੇ ਉੱਥੇ ਜਿਹੜੀਆਂ ਕਿਹੜੀ ਕਿਹੜੀ ਕਾਲਸ ਉਹਨਾਂ ਟਾਈਮਾਂ 'ਚ ਹੋਈਆਂ, ਉਹਨਾਂ 'ਚੋਂ ਇੱਕ ਨੰਬਰ ਸਾਨੂੰ ਮਿਲ ਗਿਆ।
ਉਹ ਨੰਬਰ ਦੀਆਂ ਡਿਟੇਲਸ ਲਈਆਂ, ਉਹਦੇ ਵਿੱਚੋਂ ਇੱਕ ਬੰਦਾ ਆਇਡੈਂਟੀਫਾਈ ਹੋ ਗਿਆ ਜਿਹੜਾ ਇੱਕ ਸਿੰਗਰ ਸੀਗਾ। ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਮੈਨੂੰ ਤਾਂ ਨਹੀਂ ਪਤਾ ਬੰਦਾ ਕੌਣ ਹੈ ਇਹ, ਪਰ ਕਹਿੰਦਾ ਜੀ ਮੇਰੇ ਨਾਲ ਇੱਕ ਬੀਬੀ ਗਾਉਂਦੀ ਆ ਜੈਤੋ ਦੀ, ਅਤੇ ਉਹਦਾ ਇੱਕ ਭਰਾ ਸਾਡੇ ਜਿਹੜੇ ਜਗਰਾਤੇ ਬੁੱਕ ਕਰਦਾ, ਵੀ ਉਹਨੂੰ ਪਤਾ ਬੰਦਾ ਕੌਣ ਆ। ਚਲੋ ਜੀ, ਉਸ ਬੰਦੇ ਤੋਂ ਜਿਹੜਾ ਕਲਪਰੇਟ ਸੀਗਾ ਉਹਦਾ ਪਤਾ ਲੱਗ ਗਿਆ। ਉਹ ਵੀ ਬੜੇ ਤੇਜ਼ ਹੁੰਦੇ ਆ, ਉਹਨੂੰ ਕਿਸੇ ਤਰ੍ਹਾਂ ਇਨਫੋਰਮ ਹੋ ਗਿਆ ਵੀ ਇਹ ਬੰਦਾ ਮੈਂ ਆਇਡੈਂਟੀਫਾਈ ਹੋ ਗਿਆ, ਅਤੇ ਉੱਥੋਂ ਦੀ ਇਹ ਸਾਡੀ ਪੁਲਿਸ ਪਾਰਟੀ ਨਾਲ ਹੱਥ ਪਾਈ ਹੋ ਕੇ ਭੱਜ ਗਿਆ। ਫਿਰ ਦੁਬਾਰਾ ਪਿੱਛੇ ਲੱਗ ਗਏ, ਕਿਉਂਕਿ ਕ੍ਰਾਈਮ ਬੜਾ, ਇੱਕ ਸਾਲ ਬਾਅਦ ਜੀ ਬੰਦਾ ਅਸੀਂ ਦੁਬਾਰਾ ਟਰੇਸ ਕਰਕੇ ਫੜ ਲਿਆ। ਚਲੋ ਫੜ ਲਿਆ, ਉਸ ਤੋਂ ਬਾਅਦ ਇੱਕ ਬੰਦਾ ਹੋਰ ਸੀ ਉਹਦੇ ਨਾਲ। ਤਾਂ ਉਹ ਤੋਂ ਬਾਅਦ ਇੰਟਰੋਗੇਸ਼ਨ 'ਚ ਇਹ ਗੱਲ ਆਈ ਕਿ ਜਿਹੜਾ ਕੋਈ ਸਿੰਗਰ ਸੀਗਾ, ਉਹ ਸਿੰਗਰ ਨੂੰ ਵੀ ਉਹਨੇ ਇੱਕ ਜਿਹੜਾ ਘਿਓ ਦਾ ਟਰੱਕ ਲੁੱਟਿਆ ਸੀਗਾ, ਉਹਦੇ 'ਚੋਂ ਕੋਈ ਕੈਂਟਰ ਸਿੰਗਰ ਨੂੰ ਵੀ ਵੇਚਿਆ ਸੀ, ਮਤਲਬ ਸਸਤੇ ਰੇਟਾਂ 'ਤੇ। ਸਿੰਗਰ ਸਾਹਿਬ ਵੀ ਉਸ ਨੇ ਸਟਰਗਲ ਕਰ ਰਹੇ ਸੀ ਵਿਚਾਰੇ, ਲੋੜ ਸੀ ਪੈਸੇ ਦੀ ਉਹਨਾਂ ਨੇ ਉਹ ਵੀ ਲਿਆ ਹੋਇਆ ਸੀਗਾ, ਅਤੇ ਉਹ ਸਿੰਗਰ ਸਾਹਿਬ ਨੂੰ ਵੀ ਬੁਲਾ ਲਿਆ। ਆ ਗਏ ਜੀ ਉਹ, ਉਹਨਾਂ ਦੀ ਚੋਰੀ ਦਾ ਸਮਾਨ ਲਿਆ ਸੀਗਾ, ਉਹਨਾਂ ਦੀ ਵੀ ਅਰੈਸਟ ਪਾਈ, ਫਿਰ ਰਿਮਾਂਡ ਰਮੂੰਡ ਲਿਆ ਉਹਨਾਂ ਦਾ ਵੀ। ਅਤੇ ਮੈਂ ਜਦੋਂ ਸ਼ਕਲ ਦੇਖੀ ਉਹਦੀ ਸਿੰਗਰ ਸਾਹਿਬ ਦੀ, ਤਾਂ ਮੈਨੂੰ ਯਾਦ ਆ ਗਿਆ। ਮੈਂ ਕਿਹਾ ਯਾਰ ਤੂੰ ਇੱਕ ਕੈਸਟ ਕੱਢੀ ਸੀ ਚੱਕਵੇਂ ਗੀਤ, ਤੇਰੀ ਹੋਈ ਸੀ? ਕਹਿੰਦਾ ਹਾਂਜੀ ਮੇਰੀ ਹੋਈ ਸੀਗੀ। ਫਿਰ ਰਿਮਾਂਡ ਦਾ ਸੀ ਉਦੋਂ ਚੱਕਵੇਂ ਗੀਤ ਵੀ ਸੁਣੇ ਥੋੜ੍ਹੇ ਬਹੁਤੇ, ਮਤਲਬ ਜਿਹੜੇ ਮਤਲਬ ਕਈ ਵਾਰੀ ਇੱਦਾਂ ਕੋਇਨਸੀਡੈਂਸ ਹੋ ਜਾਂਦਾ। ਅਤੇ ਚਲੋ ਬਾਅਦ 'ਚ ਉਹ ਤੋਂ ਤਾਂ ਬਰੀ ਹੋ ਗਿਆ ਕੇਸ 'ਚੋਂ ਕੋਈ ਮਤਲਬ, ਪਰ ਜਿਹੜਾ ਦੂਜੇ ਬੰਦੇ ਸੀਗੇ ਜਿਹਨਾਂ ਨੇ ਆਹ ਇੱਕ ਦੋ ਮਰਡਰ ਵੀ ਕੀਤੇ, ਇੱਕ ਦੋ ਮਰਡਰ ਵੀ ਹੋ ਗਏ, ਬੰਦੇ ਮਰ ਗਏ, ਅਤੇ ਉਹਨਾਂ ਨੂੰ ਉਹ 20 ਸਾਲ ਦੀ ਕੈਦ ਹੋਈ ਦੋਨਾਂ ਨੂੰ, ਉਹ ਅੰਦਰ ਨੇ ਅਜੇ ਤੱਕ ਹੀ। ਬਸ ਆਹੀ ਸਾਰਾ ਕੁਛ ਕਨਫੈਸ ਕੀਤਾ ਉਹਨਾਂ ਨੇ ਵੀ ਇੱਦਾਂ ਕਰਕੇ ਆਹ ਜਿਹੜਾ ਮਤਲਬ ਕਿ ਆਈਡੀਆ ਕਿਸੇ ਦੇ ਦਿਮਾਗ 'ਚ ਆ ਗਿਆ ਵੀ ਡਰਾਈਵਰ ਜਿਹੜੇ ਹੈਗੇ ਆ ਮਤਲਬ ਭੁੱਕੀ ਖਵਾ ਕੇ ਆਪਾਂ ਲੁੱਟ ਸਕਦੇ ਹਾਂ। ਫਿਰ ਤਾਂ ਜਿਹੜੇ ਇਸ 'ਚ ਹੋਰ ਬੰਦੇ ਵੀ ਫੜੇ ਗਏ, ਜਿਹੜੇ ਬੰਦੇ ਟਰੱਕ ਚੋਰੀ ਦਾ ਸਮਾਨ ਲੈਂਦੇ ਸੀ, ਮਤਲਬ ਸਾਰਾ ਗਰੋਹ ਇੱਕ ਤਰ੍ਹਾਂ ਦਾ ਉਹ ਮਤਲਬ ਫੜਿਆ ਗਿਆ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।